ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਆਪਣਾ ਗੁਰ ਸੇਵ ਸਾਧਹੀ ਰਮਹੁ ਗੁਣ ਗੋਬਿੰਦ। ਸਾਸ ਸਾਸ ਆਰਾਧ ਹਰ ਹਰ ਲੈ ਜਾਏ ਮਨ ਕੀ ਚਿੰਦ। ਆਪਣਾ ਗੁਰ ਸੇਵ ਸਾਧਹੀ ਰਮਹੁ ਗੁਣ ਗੋਬਿੰਦ। ਸਾਸ ਸਾਸ ਆਰਾਧ ਹਰ ਹਰ ਲੈ ਜਾਏ ਮਨ ਕੀ ਚਿੰਦ। ਮੇਰੇ ਮਨ ਜਾਪ ਪ੍ਰਭ ਕਾ ਨਾਮ। ਸੂਖ ਸਹਜ ਆਨੰਦ ਪਾਵਹਿ ਮਿਲੀ ਨਿਥਾਵੈ ਥਾਉ। ਸੂਖ ਸਹਜ ਆਨੰਦ ਪਾਵਹਿ ਮਿਲੀ ਨਿਰਮਲ ਥਾਉ। ਰਹਾਉ। ਸਾਧ ਸੰਗ ਉਧਾਰ ਇਹ ਮਨ ਆਠ ਪਹਰ ਆਰਾਧ। ਕਾਮ ਕ੍ਰੋਧ ਅਹੰਕਾਰ ਬਿਨਸੈ ਮਿਟੈ ਸਗਲ ਉਪਾਦ।
ਅਟਲ ਅਛੇਦ ਅਭੇਦ ਸੁਆਮੀ ਸਰਨ ਤਾ ਕੀ ਆਓ। ਚਰਨ ਕਮਲ ਆਰਾਧ ਹਿਰਦੈ ਏਕ ਸਿਉ ਲਿਵ ਲਾਏ। ਪਾਰ ਬ੍ਰਹਮ ਪ੍ਰਭ ਦਇਆ ਧਾਰੀ ਬਖਸ਼ ਲੀਨੇ ਆਪ। ਸਰਬ ਸੁਖ ਹਰ ਨਾਮ ਦੀਆ ਨਾਨਕ ਸੋ ਪ੍ਰਭ ਜਾਪ। ਪਾਰ ਬ੍ਰਹਮ ਪ੍ਰਭ ਦਇਆ ਧਾਰੀ ਬਖਸ਼ ਲੀਤੇ ਆਪ। ਸਰਬ ਸੁਖ ਹਰ ਨਾਮ ਦੀਆ ਨਾਨਕ ਸੋ ਪ੍ਰਭ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਪੰਜਵਾਂ। ਆਪਣਾ ਗੁਰ ਸੇਵ ਸਦ ਹੀ ਰਮਹੁ ਗੁਣ ਗੋਬਿੰਦ। ਸਾਸ ਸਾਸ ਆਰਾਧ ਹਰ ਹਰ ਲਹਿ ਜਾਏ ਮਨ ਕੀ ਚਿੰਦ।